ਅੱਛਾ, ਕਰਦੇ ਆ ਇਹਨਾਂ ਦੀ ਬਾਈਟ ਕਰਦੇ ਆ ਇੰਟਰਵਿਊ।
ਪੈਲੀ ਵਾਹੁਣ ਨੂੰ ਨਹੀਂ ਮਨ ਠੀਕ, ਕੱਲ੍ਹ ਨੂੰ ਕਰ ਲਾਂਗੇ, ਰਾਤ ਨੂੰ ਕਰ ਲਾਂਗੇ, ਸਵੇਰੇ ਕਰ ਲਾਂਗੇ, ਦੁਪਹਿਰੇ ਕਰ ਲਾਂਗੇ, ਹੋ ਜਾ ਲਈ। ਗਵਾਂਢੀ ਦਾ ਝੋਨਾ ਵਿਕ ਗਿਆ, ਸਾਡਾ ਵੀ ਵਿਕਣਾ ਹੀ। ਗਵਾਂਢੀ ਦੀ ਕਣਕ ਵਿਕ ਗਈ, ਸਾਡੀ ਵਿਕਣੀ ਹੈ। ਗਵਾਂਢੀ ਦੇ ਆਲੂ ਵਿਕ ਗਏ, ਸਾਡੀ ਵਿਕਣੀ ਹੈ। ਠੀਕ ਹੈ ਜੀ? ਸਾਡਾ ਕੋਈ ਕੰਪੀਟੀਸ਼ਨ। ਫਿਰ ਅਸੀਂ ਫਿਰ ਅਸੀਂ ਕਿਸੇ ਬੰਦੇ ਨਾਲ ਕਿਉਂ ਜਾਇਓ? ਇੱਕ ਦੂਜੇ ਨਾਲ, ਯਾਰਾਂ ਮਿੱਤਰਾਂ ਨਾਲ ਜ਼ਰੂਰ ਆਪਦਾ ਇਨਫੋਰਮੇਸ਼ਨ ਸਾਂਝੀ ਕਰਿਓ, ਨੰਬਰ ਵਟਾਇਓ। ਮੈਂ ਤੁਹਾਨੂੰ ਦੱਸਦਾ ਗੱਲ, ਇਹ ਤਾਂ ਫੇਰ ਆਲੂ ਆ। ਮੈਂ ਸੋਸ਼ਲ ਮੀਡੀਆ ਦੇ ਨਾਲ ਨਾਲ ਇੱਕ ਮੇਰੇ ਤੋਂ ਹੁੰਦਾ ਨਹੀਂ ਇੰਨਾ ਕੰਮ ਆ, ਪਰ ਜੇ ਤੁਸੀਂ ਕਹੋਗੇ ਕਿ ਮੇਰੇ ਨਾਲੋਂ ਵੱਡੇ ਯੂਟਿਊਬਰ ਵੀ ਹੈਗੇ ਆ, ਉਹਨਾਂ ਕੋਲ ਇੰਨਾ ਨਹੀਂ ਹੋਣਾ, ਕਿਉਂਕਿ ਮੇਰੇ ਕੋਲ ਇੱਕ ਲੋਕਲ ਏਰੀਆ ਨੈਟਵਰਕਿੰਗ ਗੇਮ ਆ। ਜਿਹੜਾ ਮੈਂ ਕੈਮਰੇ ਦੇ ਉੱਪਰ ਤੁਹਾਨੂੰ ਦਿਸਦਾ, ਸਕਰੀਨ ਤੇ ਦਿਸਦਾ, ਉਹ ਨਹੀਂ। ਗੱਲਾਂ ਵੇਚ ਸਕਦਾ ਯਾਰ, ਗੱਲਾਂ ਦੇ ਵਿੱਚ ਕੁਛ ਵੀ ਨਹੀਂ ਦਿੱਤਾ ਤੇ ਯਾਰ ਫਿਰ ਉਹ ਤਾਂ ਆਪਾਂ ਫਿਰ ਖਾਣ ਨੂੰ ਦੇਣਾ, ਕਿਸੇ ਦੇ ਢਿੱਡ ਭਰਨੇ ਆ, ਤੇ ਆਲੂ ਵੇਚਣਾ ਉਦੋਂ ਸੌਖਾ ਹੈ। ਪਰ ਅਸਲ ਦੇ ਵਿੱਚ ਅਸੀਂ ਕੀ ਕਰਦੇ ਹਾਂ, ਸਾਡੀ ਨੈਟਵਰਕ ਕੇ ਕੰਮ ਕਰਦੇ ਆ, ਤਾਂ ਜੋ ਐਡਾ ਸਫਲ ਮੇਲਾ ਲੱਗਿਆ। ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਬਿਉਂਤੀ ਬੰਦਿਓ, ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।
ਹੈਲੋ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਰਜਾਪ ਸਿੰਘ ਜੀ ਸੰਘਾ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਲੰਬੇ ਸਮੇਂ ਤੋਂ ਉਡੀਕ ਸੀ, ਸਾਡੇ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਸੰਘਾ ਸਾਹਿਬ ਨੂੰ ਬੇਨਤੀ ਹੈ ਕਿ ਉਹ ਜਾਣ ਵਾਲੇ ਸਾਡੇ ਨਾਲ ਵਿਚਾਰ ਸਾਂਝੇ, ਸਾਡੇ ਕਿਸਾਨਾਂ ਨਾਲ ਵਿਚਾਰ ਸਾਂਝੇ ਕਰਕੇ ਜਾਣ। ਹੁਣ ਸਤਵਿੰਦਰ ਸਿੰਘ ਜੀ ਢੀਂਡਸਾ ਬੋਲੋ। ਸਤਵਿੰਦਰ, ਹੁਣ ਮੈਂ ਬੇਨਤੀ ਕਰੂੰਗਾ, ਸਨਮਾਨ ਕੀਤਾ ਜਾਊਗਾ। ਸਾਡੀ ਸਾਰੀ ਕਮੇਟੀ ਕਰ ਰਹੀ ਹੈ, ਨਾਲ ਸੰਘਾ ਸਾਹਿਬ, ਸੁਖਚੈਨ ਜੀ, ਪ੍ਰਧਾਨ ਜੀ, ਜਗਜੀਤ ਜੀ, ਸਾਰੇ ਸਾਰਿਆਂ ਦੇ ਧੰਨਵਾਦ।
ਅਸੀਂ ਪੰਜ ਮੈਂਬਰਾਂ ਦਾ ਗਰੁੱਪ ਬਣਾਇਆ ਸੀ, ਜਿਹੜਾ ਪੱਚੀ ਸੌ ਮੈਂਬਰ ਇਹਦੇ ਵਿੱਚ ਐਡ ਹੋ ਗਿਆ ਜੀ। ਅਤੇ ਜੇ ਆਪਾਂ ਚੰਗੇ ਕੰਮ ਵੱਲ ਜਾਂਦੇ ਹਾਂ ਤਾਂ ਆਪਾਂ ਨੂੰ ਚੰਗੇ ਇਨਸਾਨ ਮਿਲਦੇ ਨੇ ਜੀ। ਦੇਖੋ, ਜੇ ਅਸੀਂ ਇਹ ਮਤਲਬ ਆਲੂਆਂ ਦੇ ਰਿਲੇਟਡ ਪ੍ਰੋਗਰਾਮ ਸ਼ੁਰੂ ਕੀਤਾ ਅਤੇ ਅੱਜ ਸਾਨੂੰ ਸੰਘਾ ਸਾਹਿਬ, ਮੈਂ ਬਿਲਕੁਲ ਸੰਘਾ ਸਾਹਿਬ ਨੂੰ ਨਹੀਂ ਜਾਣਦਾ ਸੀਗਾ, ਅੱਜ ਭਰਾਵਾਂ ਦੀ ਤਰ੍ਹਾਂ ਮੇਰੇ ਨਾਲ ਖੜ੍ਹੇ ਨੇ ਜੀ। ਜੇ ਆਪਾਂ ਚੰਗੀ ਸੋਚ ਲੈ ਕੇ ਚੱਲਾਂਗੇ ਖੇਤੀ ਬਾਰੇ ਤਾਂ ਚੰਗੇ ਇਨਸਾਨ ਮਿਲਣਗੇ ਜੀ।
ਜਿਹੜਾ ਤੁਸੀਂ ਗਰੁੱਪ ਬਣਾਇਆ, ਕਿਸ ਕਾਰਨ ਲਈ ਬਣਾਇਆ, ਕੀ ਕੀ ਇਹਦੇ ਵਿੱਚ ਤੁਸੀਂ ਮੋਟਿਵ ਰੱਖਿਆ ਗਿਆ ਜੀ?
ਇਹ ਜੀ ਗਰੁੱਪ ਮਤਲਬ ਆਲੂਆਂ ਦੇ ਰਿਲੇਟਡ ਦੇ ਆ। ਇਹਦੇ ਵਿੱਚ ਜੀ ਮਤਲਬ ਜਿੱਦਾਂ ਕਿੱਲੇ ਤੋਂ ਫਾਰ ਇੱਕ ਕਿੱਲੇ ਵਾਲਾ ਫਾਰਮਰ ਹੋ ਗਿਆ ਜੀ ਅਤੇ ਪੰਜ ਸੌ ਕਿੱਲੇ ਵਾਲਾ ਹੋ ਗਿਆ ਜੀ, ਉਹਨਾਂ ਦੀ ਜੋ ਵੀ ਮਤਲਬ ਆਲੂਆਂ ਦੇ ਰਿਲੇਟਡ 'ਤੇ ਗੱਲਬਾਤ ਹੁੰਦੀ ਹੈ ਅਤੇ ਉਹ ਗਰੁੱਪ ਦੇ ਵਿੱਚ ਜਦੋਂ ਸ਼ੇਅਰ ਹੁੰਦੀ ਹੈ ਸਾਰੇ ਕਿਸਾਨਾਂ ਨਾਲ, ਉਹਦੇ ਵਿੱਚ ਜਿਵੇਂ ਛੋਟਾ ਕਿਸਾਨ ਹੈ, ਉਹਦੇ ਵਿੱਚ ਵੀ ਉਤਸ਼ਾਹ ਆਉਂਦਾ ਜੀ ਵੀ ਮੈਂ ਵੀ ਵੱਡੀ ਖੇਤੀ ਕਰਾਂ, ਵੀ ਮੈਂ ਵੀ ਮਤਲਬ ਚੰਗੇ ਕਿੱਤੇ 'ਚ ਜਾਵਾਂ ਜੀ। ਅਤੇ ਗਰੁੱਪ ਦਾ ਜੀ ਮਤਲਬ ਆਲੂਆਂ ਦੇ ਰਿਲੇਟਡ 'ਤੇ ਬਹੁਤ ਜ਼ਿਆਦਾ ਫਾਇਦਾ ਜੀ।
ਮਾਧਿਅਮ ਰਾਹੀਂ ਲਾਉਣਾ ਚਾਹੁੰਦਾ ਕਿ ਪੰਜਾਬ ਅਤੇ ਪੰਜਾਬੀਅਤ ਆਪਣੀ ਹੈ, ਆਪਣੀ ਵਿਰਾਸਤ ਹੈ, ਆਪਣੇ ਬਜ਼ੁਰਗਾਂ ਦੀਆਂ ਇਹ ਜੜ੍ਹਾਂ ਨੇ, ਉਹਨਾਂ ਨੇ ਉਰੇ ਮਿਹਨਤ ਕਰੀ ਹੈ। ਉਹਨਾਂ ਨੇ ਜੇ ਮਿਹਨਤ ਕਰਕੇ ਆਪਣੇ ਸਿਰ ਛੱਤ ਦੇ ਦਿੱਤੀ, ਆਪਣੇ ਮਰਜ਼ੀ ਦੇ ਲੀੜੇ ਦੇ ਦਿੱਤੇ, ਗੱਡੀਆਂ ਦੇ ਦਿੱਤੀਆਂ, ਜੋ ਆਪਾਂ ਮੰਗਿਆ ਆਪਾਂ ਨੂੰ ਵਾਹੀ 'ਚੋਂ ਮਿਲ ਗਿਆ, ਤਾਂ ਆਪਾਂ ਉਸ ਚੀਜ਼ ਦੇ ਨਾਲ ਸਾਇੰਸ ਨੂੰ ਜੋੜ ਕੇ, ਆਪਦੀ ਆਪਦੀ ਜਵਾਨੀ ਵਾਲੇ ਜੋਸ਼ ਨੂੰ ਜੋੜ ਕੇ, ਬਜ਼ੁਰਗਾਂ ਦੇ ਐਕਸਪੀਰੀਅੰਸ ਦੇ ਨਾਲ। ਦੇਖੋ, ਜੇ ਮੈਂ ਕਹਾਂ ਇਕੱਲਾ ਨੌਜਵਾਨ ਕੁਛ ਕਰ ਲੂ, ਉਹ ਨਹੀਂ ਕਰ ਸਕਦਾ, ਕਿਉਂਕਿ ਨੌਜਵਾਨ ਮਿਸਗਾਈਡ ਹੋ ਜਾਂਦਾ ਨਾ, ਵੀ ਇੱਕ ਚੀਜ਼ ਨਾ ਚੱਲੀ ਉਹ ਦੂਏ 'ਤੇ ਚੱਲ ਜਾਂਦਾ, ਦੂਈ ਨਹੀਂ ਚੱਲੀ ਤੀਏ 'ਤੇ ਚੱਲ ਜਾਂਦਾ। ਬਜ਼ੁਰਗਾਂ ਦੇ ਵਿੱਚ ਠਰਮਾ ਹੁੰਦਾ, ਸਹਿਜ ਹੁੰਦਾ, ਉਹ ਦੋਹਾਂ ਦਾ ਕੰਬੀਨੇਸ਼ਨ ਜਦੋਂ ਆਪਾਂ ਲੈ ਕੇ ਚੱਲਦੇ ਹਾਂ, ਉਹਦੇ ਨਾਲ ਬਹੁਤ ਫਾਇਦਾ ਯੂਥ ਨੂੰ ਹੈ। ਇੱਥੇ ਹੀ ਓਪਰਚੁਨਿਟੀਆਂ ਆਪਾਂ ਬਣਾਈਏ, ਇੱਥੇ ਆਪਾਂ ਆਪਣੇ ਵੀਰ ਭਰਾ ਜਿਹੜੇ ਗਏ ਵੀ ਉਹਨਾਂ ਨੂੰ ਵੀ ਮੁੜਨ ਲਈ ਰਸਤਾ ਬਣਾ ਕੇ ਦਈਏ ਕਿ ਵੀ ਆ ਇੱਥੇ ਅਸੀਂ ਹੈਗੇ ਹਾਂ, ਆਓ ਰਲ ਕੇ ਕੰਮ ਕਰਾਂਗੇ ਅਤੇ ਵਧਾਵਾਂਗੇ ਪੰਜਾਬ ਨੂੰ।
ਉੱਘੇ ਕਿਸਾਨ ਸਟੇਟ
ਹਾਈਡਰੋਪੋਨਿਕਸ, ਐਕਵਾਪੋਨਿਕਸ ਇੱਕ ਤਰੀਕਾ ਜੀ।
ਕੀਟਨਾਸ਼ਕ ਦਵਾਈਆਂ ਨੇ, ਉਹ ਤੋਂ ਕਿਵੇਂ ਆਪਾਂ ਨਿਜਾਤ ਪਾ ਸਕਦੇ?
ਹਾਂਜੀ,
ਜਿਵੇਂ ਜਿਹੜੀ ਕੀਟਨਾਸ਼ਕ ਦਵਾਈਆਂ ਕਰਕੇ ਧਰਤੀ ਖਰਾਬ ਹੋ, ਉਹ ਤੋਂ ਕਿਵੇਂ ਨਿਜਾਤ?
ਜ਼ਿਮੀਂਦਾਰ ਖੁਸ਼ੀ ਨਾਲ ਨਹੀਂ ਪਾਉਂਦਾ ਜੀ, ਮਜਬੂਰੀ ਨੂੰ ਪਾਉਂਦਾ ਵੀ ਸਾਨੂੰ ਗਲ ਜਿਹੜਾ ਅਸੀਂ ਫਾਹਾ ਲੈਂਦੇ ਹਾਂ ਸਪਰੇਆਂ ਦਾ, ਰੇਆਂ ਦਾ, ਕਿੰਨਾ ਮਹਿੰਗਾ ਹੈ ਉਹ ਸਾਨੂੰ ਹੀ ਪਤਾ, ਪਰ ਫਸਲ ਬਚਾਉਣ ਵਾਸਤੇ ਸਾਨੂੰ ਕਰਨਾ ਪੈਂਦਾ। ਉਹ ਉਹਦੇ ਵਿੱਚ ਜਦ ਤੱਕ ਆਲਟਰਨੇਟਸ ਨਹੀਂ ਆਉਂਦੇ। ਹੁਣ ਔਰਗੈਨਿਕ ਫਾਰਮਿੰਗ ਨੂੰ ਆਪਾਂ ਪੁਸ਼ ਤਾਂ ਕਰਦੇ ਹਾਂ ਜੀ, ਆਪਾਂ ਆਪਸ ਦੇ ਵਿੱਚ ਵਿੱਚ ਵੀ ਜੇ ਗੱਲ ਕਰੀਏ, ਕਿੰਨੇ ਕੁ ਜਾਣੇ ਆਪਣੇ ਵਿੱਚੋਂ ਆ ਜਿਹੜੀ ਉਹ ਚੀਜ਼ ਮਹਿੰਗੀ ਕਿਸੇ ਦੀ ਲੈਣੀ ਪਸੰਦ ਕਰਾਂਗੇ? ਆਪਾਂ ਕਹਿੰਦੇ ਯਾਰ ਫਲਾਨੀ ਥਾਂ ਸਸਤੀ ਮਿਲਦੀ, ਉਹ 'ਚ ਕੀ ਹੈ ਕੀ ਨਹੀਂ ਹੈ ਉਹ ਨਹੀਂ ਆਪਾਂ ਦੇਖਦੇ। ਪਰ ਜਿਹਨੇ ਔਰਗੈਨਿਕ ਬਣਾਇਆ ਉਹਦਾ ਕਿੰਨਾ ਖਰਚਾ ਲੱਗਾ ਜੀ, ਜਿਹਨੇ ਰੇਆਂ ਸਪਰੇਆਂ ਨਹੀਂ ਪਾਈਆਂ ਉਹਦੀ ਪ੍ਰੋਡਕਸ਼ਨ ਕਿੰਨੀ ਡਰੋਪ ਹੋਈ, ਉਸ ਚੀਜ਼ ਨੂੰ ਕੰਪਨਸੇਟ ਕਰਨ ਵਾਸਤੇ ਉਹਨੂੰ ਮਹਿੰਗਾ ਕਰਨਾ ਪੈਂਦਾ, ਮਹਿੰਗੇ ਦੇ ਉੱਤੇ ਉਹ ਚੀਜ਼ ਨਹੀਂ ਵਿਕਦੀ। ਸੋ ਇਸ ਕਰ
ਤੁਸੀਂ।
ਜਿਹੜੇ ਜਿਹੜਾ ਤੀਜਾ ਕਿਸਾਨ ਮੇਲਾ ਜੀ, ਇਹ ਖੱਟੜਾ potato ਗਰੁੱਪ ਦੇ ਨਾਮ 'ਤੇ ਕਿਸਾਨ ਮੇਲਾ ਹੋਇਆ ਜੀ, ਅਤੇ ਇਹਦੇ ਵਿੱਚ ਬਾਈ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਅਤੇ ਜਿਹੜੀ ਕਿਸਾਨਾਂ ਦੀ ਸੋਚ ਨੂੰ ਅੱਗੇ ਫਾਰਵਰਡ ਕਰਨ ਵਾਸਤੇ ਇਹ, ਠੀਕ ਹੈ ਨਾ। ਜਿਵੇਂ ਹੁਣ ਪਹਿਲਾਂ ਸੋਚਦੇ ਸੀ ਵੀ ਖੇਤਾਂ ਦੇ ਵਿੱਚ ਪਰਾਲੀ ਮਿਕਸ ਨਹੀਂ ਹੁੰਦੀ ਹੈਗੀ, ਉਹ ਸੋਚ ਬਦਲੀ ਹੈ ਬਾਈ ਜੀ। ਹੁਣ ਜਿਹੜੇ ਸਾਡੇ ਆਲੂ ਵਾਲੇ ਕਿਸਾਨ ਨੇ ਸਾਰੇ ਵੀ ਉਹ ਆਲੂ ਜਿਹੜੀ ਪਰਾਲੀ ਆ ਉਹਨੂੰ ਖੇਤਾਂ ਦੇ ਵਿੱਚ ਵਾਹੁਣ ਲੱਗ ਗਏ ਅਤੇ ਅੱਗ ਬਹੁਤ ਘੱਟ ਲਾਉਣ ਲੱਗ ਗਏ। ਅਤੇ ਬਾਕੀ ਬਾਈ ਜਿੱਦਾਂ ਦੇ ਹੁਣ ਇੱਦਾਂ ਆਪਣੇ ਇੰਪਲੀਮੈਂਟ ਨੇ ਜਿਹੜੇ ਇਹ ਖੇਤੀ ਵਾਲੇ, ਅਤੇ ਬਹੁਤ ਸੋਹਣੇ ਢੰਗ ਤਰੀਕੇ ਨਾਲ ਲੋਕਾਂ ਨੂੰ ਦਿਖਾਈ ਦੇਣ ਲੱਗ ਗਈਆਂ ਚੀਜ਼ਾਂ ਵੀ ਇਹ ਚੀਜ਼ਾਂ ਅਸੀਂ ਉਹ ਕਰ ਰਹੇ ਹਾਂ ਵਿੱਚ ਆਪਣਾ ਪਲੈਨਿੰਗ ਹੈ ਜੋ ਸਾਡੀ ਵੀ ਇੱਕ ਕੁਦਰਤੀ ਤਰੀਕੇ ਨਾਲ ਖੇਤੀ ਹੋਵੇ। ਅਤੇ ਬਾਕੀ ਇਹ ਵੀ ਜਿਹੜੇ ਢੰਗ ਤਰੀਕੇ ਨੇ ਵੀ ਉਹ ਇੱਕ ਚੰਗੇ ਅਗਾਂਹ ਵਧੂ ਕਿਸਾਨ ਵਾਲੇ ਹੋਣ।
ਸਰ, ਜਿਹੜੇ ਕੀਟਨਾਸ਼ਕ ਨੇ ਵੱਧ ਰਹੇ ਨੇ, ਜਿਵੇਂ ਆਪਾਂ ਸਰਕਾਰਾਂ ਤੋਂ ਸੁਣਿਆ ਵੀ ਧਰਤੀ ਗ- ਉਹ ਹੋ ਗਈ, ਪਾਣੀ ਡੂੰਘੀ ਹੋ ਗਈ, ਝੋਨੇ ਦਾ ਕੋਈ ਬਦਲਾਅ ਕੋਈ ਆ ਰਿਹਾ ਕੋਈ?
ਝੋਨੇ ਦਾ ਬਦਲਾਅ ਵੀ ਬਾਈ ਜੀ ਥੋੜ੍ਹੇ ਟਾਈਮ ਬਾਅਦ ਆਉਣਾ, ਇਹ ਚੀਜ਼ਾਂ ਹੋਣਗੀਆਂ। ਦੇਖੋ ਜਿੱਦਾਂ ਹੁਣ ਮੱਕੀ ਆ ਅਤੇ ਇੱਕ ਮੱਕੀ ਵੀ ਬਦਲਾਅ ਹੈਗੀ ਆ ਅਤੇ ਕੁਛ ਆਪਣੇ ਖੇਤਾਂ ਦੇ ਵਿੱਚ ਲੋਕ ਮੱਕੀ ਬੀਜਣ ਲੱਗ ਗਏ ਅਤੇ ਬਾਕੀ ਜਿਵੇਂ ਹੁਣ ਫਰਕ ਪੈਂਦਾ ਜਾ ਰਿਹਾ ਦਿਨ ਦਿਨ ਜੀ। ਅਤੇ ਝੋਨੇ ਦਾ ਜਿਹੜੀਆਂ ਘੱਟ ਟਾਈਮ ਦੀਆਂ ਵਰਾਇਟੀਆਂ ਨੇ ਵੀ ਜਿਹਦੇ ਨਾਲ ਪਾਣੀ ਦੀ ਵੇਸਟੇਜ ਜ਼ਿਆਦਾ ਨਾ ਹੋਵੇ, ਜ਼ਿਆਦਾਤਰ ਉਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਜੀ।
ਠੀਕ। ਕਿਹੋ ਜਿਹਾ ਤੁਹਾਨੂੰ ਇਹਦਾ ਉਹ ਮਿਲਿਆ?
ਇਹ ਜੀ ਜਿਹੜਾ ਤੀਸਰਾ ਕਿਸਾਨ ਮੇਲਾ ਸੀਗਾ ਜੀ, ਇਹ ਇੱਕ ਕਿਸਾਨਾਂ ਨੂੰ ਜਿਵੇਂ ਨਵੀਂ ਆਉਣ ਵਾਲੀ ਜਿਹੜੀ ਖੇਤੀ ਆ, ਜਿੱਦਾਂ ਨਵੇਂ ਢ ਢੰਗ ਤਰੀਕੇ ਦੀ ਖੇਤੀ ਆ, ਉਹਦੇ ਬਾਰੇ ਜਾਣੂ ਕਰਾਉਣਾ ਸੀਗਾ ਜੀ। ਜਿਵੇਂ ਨਵੀਂ ਮਸ਼ੀਨਰੀ ਹੋ ਗਈ ਜੀ, ਅਤੇ ਆਲੂ ਦੇ ਵਿੱਚ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਖੇਤੀ ਲੋਕ ਵੀਹ ਵੀਹ ਸਾਲ ਇੱਕੋ ਬੀਜ ਚਲਾਈ ਜਾਂਦੇ ਸੀ। ਹੁਣ ਬਾਈ ਜੀ ਜਿੱਦਾਂ ਮਿੰਨੀ ਟਿਊਬਰ ਆ ਗਏ ਅਤੇ G one, G two, three, ਜਿਹੜੇ ਉਹਦੇ ਬਾਰੇ ਬੀਜ ਵੀ ਵਧੀਆ ਕੁਆਲਿਟੀ ਦਾ ਬੀਜ ਪੈਦਾ ਕਰਕੇ ਜੀ ਆਪਾਂ ਆਪਦਾ ਜਿਹੜਾ ਝਾੜ ਆ ਉਹ ਵਧਾ ਸਕਦੇ ਹਾਂ। ਜਿੱਦਾਂ ਜਿਹੜੀ ਨਵੇਂ ਵੀ ਮਸ਼ੀਨਰੀ ਆ ਜਿਹੜੀ ਹੁਣ ਵਾਲੀ ਬਾਹਰਲੀ ਮਸ਼ੀਨਰੀ ਆ ਜੀ, ਉਹਦੇ ਨਾਲ ਤੁਸੀਂ ਜਿਹੜੀ ਆਪਣੀ ਈਲਡ ਆ ਖੇਤ ਦੀ ਉਹ ਵਧਾ ਸਕਦੇ ਹੋ ਜੀ। ਅਤੇ ਬਾਈ ਜੀ ਬਿਮਾਰੀਆਂ ਬਾਰੇ ਜਿਹੜੇ ਆਪਣੇ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਸੀਗੀਆਂ, ਉਹਨਾਂ ਨੇ ਬਿਮਾਰੀਆਂ ਬਾਰੇ ਦੱਸਿਆ ਫਸਲਾਂ ਦੀਆਂ ਬਾਰੇ ਜੀ। ਅਤੇ ਬਾਕੀ ਬਾਈ ਜੀ ਜਿੱਦਾਂ ਸਟੋਲਾਂ ਲੱਗੀਆਂ ਸੀਗੀਆਂ, ਉਹਦੇ ਵਿੱਚ ਕੀ ਹੁੰਦਾ ਵੀ ਕਿਸੇ ਵੀ ਕੰਪਨੀ ਦੇ ਜਿਹੜੇ ਨਵੇਂ ਪ੍ਰੋਡਕਟ ਆਏ ਨੇ ਉਹਨਾਂ ਬਾਰੇ ਜ਼ਿਮੀਂਦਾਰਾਂ ਨੂੰ ਪਤਾ ਲੱਗਦਾ ਜੀ, ਨਵੀਂ ਮਸ਼ੀਨਰੀ ਬਾਰੇ ਪਤਾ ਲੱਗਦਾ ਜੀ। ਅਤੇ ਬਾਈ ਜੀ ਇਹ ਜਿਹੜਾ ਆਪਣਾ ਕ ਕਿਸਾਨ ਗਰੁੱਪ ਆ ਜੀ, ਇਹਦੇ ਵਿੱਚ ਦੋ ਹਜ਼ਾਰ ਮੈਂਬਰ ਨੇ ਜੀ ਤਕਰੀਬਨ। WhatsApp group ਚੱਲਦਾ ਸੀਗਾ ਅਤੇ ਇਹ ਤੀਜਾ ਮੇਲਾ ਜੀ। ਪਹਿਲਾਂ ਪਹਿਲੇ ਸਾਲ ਛੋਟਾ ਇੱਕ ਮੇਲਾ ਹੋਇਆ ਸੀਗਾ ਜੀ, ਫਿਰ ਅਗਲੇ ਸਾਲ ਉਸ ਤੋਂ ਵੱਡਾ ਹੋਇਆ ਜੀ। ਅਤੇ ਬਾਈ ਜੀ ਇਹ ਹੁਣ ਜਿਹੜਾ ਇਸ ਵਾਰ ਇੰਨਾ ਇਕੱਠ ਹੋਇਆ ਜੀ ਕਿਸਾਨ ਭਰਾਵਾਂ ਦਾ, ਤਾਂ ਬਾਈ ਜੀ ਇਹ ਬਹੁਤ ਵੱਡਾ ਇਕੱਠ ਹੋ ਗਿਆ ਜੀ। ਅਗਰ ਬਹੁਤ ਹਾਂਜੀ ਹਾਂਜੀ ਬਾਈ ਜੀ ਇਹ ਜਿਹੜਾ ਹੁਣ ਮੇਲਾ ਏ, ਇੱਕ ਜੋ ਜਿਹੜਾ ਪੀ ਯੂ ਦਾ ਮੇਲਾ ਜੀ, ਤਕਰੀਬਨ ਉਹਦੇ ਬ ਬਰਾਬਰ ਵਗ ਗਿਆ ਜੀ ਜਿਹੜਾ ਇਹ ਮੇਲਾ ਜੀ।
ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚੇ ਨੇ। ਇਹਦੇ ਵਿੱਚ ਕੋਈ ਸਰਕਾਰੀ ਤੌਰ ਤੇ ਕੋਈ ਖੇਤੀ ਮਾਹਰ ਆਏ ਨੇ ਜੀ?
ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬਾਨ ਆਏ ਨੇ ਜੀ, ਆਪਣੇ।
ਜਿਹੜੇ ਲੁਧਿਆਣੇ ਤੋਂ ਵੀ ਪੀ ਯੂ ਤੋਂ ਵੀ ਆਏ ਨੇ ਜੀ, ਅਤੇ ਜਿਹੜੇ ਆਪਣੇ ਜਿਹੜੀਆਂ ਲੈਬਸ ਨੇ ਜਿੰਨੀਆਂ ਮਿਨੀ ਟਿਊਬਰ ਦੀਆਂ, ਉਹਨਾਂ ਤੋਂ ਡਾਕਟਰ ਸਾਹਿਬਾਨ ਆਏ ਨੇ। ਜਿਹੜੀਆਂ ਪ੍ਰੋਸੈਸਿੰਗ ਵਰਾਇਟੀਆਂ ਵਾਲੀਆਂ ਕੰਪਨੀਆਂ ਨੇ ਅਤੇ ਉਹਨਾਂ ਦੇ ਵਿੱਚੋਂ ਵੀ ਡਾਕਟਰ ਸਾਹਿਬਾਨ ਆਏ ਨੇ ਜੀ। ਸਾਰੇ ਹੀ ਡਾਕਟਰ ਸਾਹਿਬਾਨ ਆਏ ਨੇ ਜੀ ਮੇਲੇ ਦੇ ਵਿੱਚ।
ਨਹੀਂ, ਜਿਵੇਂ ਤੁਸੀਂ ਦੇਖਿਆ ਵੀ ਇਕੱਲੇ ਇਹ ਆ potato ਦੇ ਵਿੱਚ ਤੀਸਰਾ ਤੁਸੀਂ ਮੇਲਾ ਲਾਇਆ, ਇਹ ਵਿੱਚ ਹੋਰ ਵੀ ਫਸਲਾਂ?
ਹਾਂਜੀ, ਹੁਣ ਜਿੱਦਾਂ ਸਾਰੀਆਂ ਫਸਲਾਂ ਦੇ ਬਾਰੇ ਇਹਦੇ 'ਚ ਉਹ ਵੀ ਦੱਸਿਆ ਜਾਂਦਾ। ਜਿੱਦਾਂ ਹੁਣ ਜਿਹੜੀਆਂ ਦਵਾਈਆਂ ਵਾਲੀਆਂ ਕੰਪਨੀਆਂ ਨੇ ਜੀ, ਪੈਸਟੀਸਾਈਡ, ਉਹ ਤਾਂ ਬਾਈ ਜੀ ਸਾਰੀਆਂ ਫਸਲਾਂ ਵਾਲੀਆਂ ਜਿਹੜੀਆਂ ਦਵਾਈਆਂ ਨੇ ਉਹਨਾਂ ਬਾਰੇ ਉਹਨਾਂ ਨੇ ਦੱਸਣਾ ਜੀ। ਇਸ ਇਕੱਲੇ ਆਲੂਆਂ ਦਾ ਨਹੀਂ, ਇਹ ਸਾਰੀਆਂ ਫਸਲਾਂ ਬਾਰੇ ਵੀ ਜਾਣਕਾਰੀ ਮਿਲਦੀ ਹੈ ਜੀ। ਹੁਣ ਜਿੱਦਾਂ ਹੋਰ ਕੋਈ ਬੀਜਾਂ ਵਾਲੇ ਨੇ, ਉਹ ਉਹਨਾਂ ਨੇ ਜੇ ਕਣਕ ਦਾ ਬੀਜ ਆ, ਸਾਰੇ ਬੀਜਾਂ ਬਾਰੇ ਦੱਸਣਾ ਜੀ। ਜਿੱਦਾਂ ਜਿਹੜੇ ਇੰਪਲੀਮੈਂਟਸ ਨੇ ਬਾਈ ਜੀ, ਇਕੱਲੇ ਆਲੂਆਂ ਵਾਲੇ ਇੰਪਲੀਮੈਂਟਸ ਨਹੀਂ ਆਏ, ਸਾਰੀ ਜਿੱਦਾਂ ਦੀ ਵੀ ਖੇਤੀ ਆ, ਸਾਰੇ ਤਰ੍ਹਾਂ ਦੇ ਇੰਪਲੀਮੈਂਟਸ ਵਾਲੇ ਜਿਹੜੇ ਨੇ ਹੁਣ ਕੰਪਨੀ ਵਾਲੇ, ਉਹਨਾਂ ਨੇ ਸਟੋਲਾਂ ਲਾਈਆਂ ਨੇ ਆਪੋ ਆਪਣੀਆਂ, ਅਤੇ ਇੱਕ ਕਿਸਾਨਾਂ ਨੂੰ ਜਿਹੜੀ ਨਵੀਂ ਮਸ਼ੀਨਰੀ ਆ ਉਹਦੇ ਬਾਰੇ ਜੋ ਵੀ ਦੱਸਿਆ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਗਜੀਤ ਸਿੰਘ ਪੁਨੀਆ ਜੀ, ਅਤੇ ਸਾਡੇ ਪ੍ਰਧਾਨ ਜੀ ਨੇ ਪ੍ਰਧਾਨ ਸੰਦੀਪ ਸਿੰਘ ਜੀ ਖਾਲਸਾ ਜੀ, ਅਤੇ ਜ ਇੱਕ ਸਾਡੇ ਜਿਹੜੇ ਮੈਂ।